ਹਾਂਜੀ, ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਫਿੱਟ ਹੋਵੋਗੇ ਤੇ ਰੱਬ ਅੱਗੇ ਅਰਦਾਸ ਕਰਦਾ ਤੁਸੀਂ ਸਾਰੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਬਹੁਤ ਜ਼ਰੂਰੀ ਗੱਲ ਤੁਹਾਡੇ ਨਾਲ ਮੈਂ ਲੈ ਕੇ ਆਇਆ, ਧਿਆਨ ਦੇਣ ਯੋਗ ਗੱਲ ਹੈ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਜਾਈਓ ਤਾਂ ਜੋ ਇਹ ਵੀਡੀਓ ਉੱਪਰ ਭਗਵੰਤ ਮਾਨ ਤੱਕ ਜਾਂ ਉਹਦੇ ਬੰਦਿਆਂ ਤੱਕ ਪਹੁੰਚ ਸਕੇ, ਜਿਹੜੇ ਰੋਜ਼ ਐਕਸੀਡੈਂਟ ਹੋ ਰਹੇ ਨੇ, ਜਿਹੜੀਆਂ ਰੋਜ਼ ਹਰ ਰੋਜ਼ ਮੌਤਾਂ ਹੋ ਰਹੀਆਂ, ਉਹਦਾ ਕਾਰਨ ਕੀ ਹੈ, ਅੱਜ ਆਪਾਂ ਉਹ ਡਿਸਕਸ ਕਰਦੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਰਾਮਪੁਰੇ ਦੇ ਵਿੱਚ ਵੀ ਕੁਝ ਇਹੋ ਜਿਹੀਆਂ ਜਗ੍ਹਾ ਨੇ ਜਿੱਥੇ ਲਾਈਟਾਂ ਦਾ ਪ੍ਰਬੰਧ ਹੈ ਹੀ ਨਹੀਂ। ਔਰ ਦੂਜੀ ਗੱਲ, ਤੁਸੀਂ ਫੂਲ ਤੋਂ ਲੱਗ ਜਾਓ, ਆਪਣੇ ਰਾਮਪੁਰੇ ਨਹਿਰ ਤੋਂ ਲੈ ਕੇ ਆ ਫੂਲ ਸਾਰਾ ਲਾ ਲਓ ਤੁਸੀਂ, ਕੋਈ ਲਾਈਟ ਨਹੀਂ ਹੈਗੀ। ਫੂਲ ਤੋਂ ਤੁਸੀਂ ਭਾਈ ਰੂਪੇ ਤੱਕ ਲਾ ਲਓ, ਚਾਹੇ ਫੂਲ ਤੋਂ ਤੁਸੀਂ ਇੱਧਰ ਭਦੌੜ ਤੱਕ ਲਾ ਲਓ, ਕਿ ਪਿੰਡਾਂ ਦੇ ਵਿੱਚ ਆਮ ਫਿਰਨੀ ਲਾ ਲਓ, ਕਿਤੇ ਵੀ ਕੋਈ ਲਾਈਟਾਂ ਦਾ ਪ੍ਰਬੰਧ ਨਹੀਂ, ਜਿਹਦੇ ਕਰਕੇ ਫਿਰ ਚੋਰੀਆਂ ਠੱਗੀਆਂ ਵੀ ਹੁੰਦੀਆਂ, ਲੋਕਾਂ ਨੂੰ ਲੁੱਟ ਖਸੁੱਟ ਵੀ ਹੁੰਦੀ ਆ, ਉਹ ਆਪਾਂ ਹਰ ਰੋਜ਼ ਸੁਣਦੇ ਹੀ ਹਾਂ। ਐਕਸੀਡੈਂਟ ਹੋਣ ਦੇ ਕਾਰਨ ਕੀ ਹੈ ਜ਼ਿਆਦਾ ਕਿ ਲਾਈਟਾਂ ਦਾ ਪ੍ਰਬੰਧ ਹੈ ਨਹੀਂ। ਵਿੱਚ ਤਾਂ ਕਈ ਰੋਡਾਂ 'ਤੇ ਵੀ ਐ ਮੰਨ ਲਓ ਲਾਈਟਾਂ ਬੰਦ ਪਈਆਂ, ਉੱਧਰ ਵੀ ਸਰਕਾਰ ਦਾ ਧਿਆਨ ਨਹੀਂ। ਸਰਕਾਰ ਚਾਹੇ ਕੋਈ ਵੀ ਆ ਜੇ, ਚਾਹੇ ਅਕਾਲੀਆਂ ਦੀ ਸਰਕਾਰ ਆ ਜੇ, ਚਾਹੇ ਕਾਂਗਰਸ ਦੀ ਸਰਕਾਰ ਆ ਜੇ, ਚਾਹੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਆ, ਪਰ ਇਹਨਾਂ ਦਾ ਆਹ ਚੀਜ਼ਾਂ ਕੰਨੀ ਧਿਆਨ ਨਹੀਂ ਦਿੰਦਾ। ਬਾਕੀ ਜਿਨ੍ਹਾਂ ਨੂੰ ਲੱਗਦਾ ਕਿ ਸਾਡੇ ਪਿੰਡ ਦੇ ਵਿੱਚ ਵੀ ਇਹ ਲਾਈਟਾਂ ਨਹੀਂ ਲੱਗੀਆਂ, ਵੱਡੀਆਂ ਸੜਕਾਂ 'ਤੇ ਲਾ ਲਓ ਨਹੀਂ ਲੱਗੀਆਂ, ਤਾਂ ਉਹ ਮੇਰਾ ਵੀਰ ਕਮੈਂਟ ਦੇ ਵਿੱਚ ਆਪਦੇ ਪਿੰਡ ਦਾ ਨਾਂ ਮੈਂਸ਼ਨ ਕਰੀ ਜਾਈਓ ਅਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰੀ ਜਾਈਓ ਅਤੇ ਕਮੈਂਟ ਕਰਦੇ ਰਹੀਓ, ਕਿਉਂਕਿ ਲੋਕਾਂ ਦੀ ਤਾਕਤ ਬਹੁਤ ਵੱਡੀ ਹੁੰਦੀ ਹੈ। ਅਗਰ ਆਪਾਂ ਰਲ ਕੇ ਇਸ ਨੂੰ ਵੀਡੀਓ ਨੂੰ ਪੂਰੀ ਵਾਇਰਲ ਕਰੀਏ, ਲਾਈਕ ਸ਼ੇਅਰ ਅੱਗੇ ਤੇ ਅੱਗੇ ਭੇਜੀ ਜਾਈਏ, ਕੀ ਪਤਾ ਕਿਉਂ ਲੋਕਾਂ ਦੀ ਜਿਹੜਾ ਇਕੱਠ ਆ, ਲੋਕਾਂ ਦਾ ਜੋ ਸਾਥ ਆ, ਉਹਦੇ ਨਾਲ ਹੀ ਸਰਕਾਰਾਂ ਬਣਦੀਆਂ, ਉਹਦੇ ਨਾਲ ਹੀ ਸੀ ਐਮ ਬਣਦਾ, ਉਹਦੇ ਨਾਲ ਹੀ ਪੀ ਐਮ ਬਣਦਾ। ਤਾਂ ਮੇਰੀ ਬੇਨਤੀ ਹੈ ਕਿ ਆਪਾਂ ਆਪਦੀ ਤਾਕਤ ਨਾ ਭੁੱਲੀਏ। ਤਾਂ ਮੇਰਾ ਭਰਾ ਵੀਰ ਬਣ ਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰਦੇ ਰਹੀਓ ਤੇ ਆਪਦੇ ਪਿੰਡ ਦਾ ਨਾਂ ਕਮੈਂਟ ਦੇ ਵਿੱਚ ਲਿਖਦੇ ਰਹੀਓ। ਕੀ ਪਤਾ ਥੋੜ੍ਹੀ ਮੋਟੀ ਇਹਨਾਂ ਨੂੰ ਅਕਲ ਆ ਜੇ।
ਹੈ ਨਾ। ਜਦੋਂ ਦੀ ਮੇਰੀ ਸੁਰਤ ਸੰਭਲੀ ਹੈ, ਮੈਂ ਦੇਖਿਆ ਬਹੁਤ ਮਤਲਬ ਫੂਲ ਤੱਕ ਦੇ ਲਾਈਟਾਂ ਲੱਗੀਆਂ ਹੀ ਨਹੀਂ ਸਾਹਮਣੇ। ਲਾਈਟ ਜਦੋਂ ਮ- ਬੰਦਾ ਕੋਈ ਮੋਟਰਸਾਈਕਲ 'ਤੇ ਆ, ਗੱਡੀ 'ਤੇ ਆ, ਚਲ ਗੱਡੀ ਵਾਲਾ ਤਾਂ ਫਿਰ ਵੀ ਬਚ ਜਾਂਦਾ, ਮੋਟਰਸਾਈਕਲ ਵਾਲਿਆਂ ਦਾ ਜਿਨ੍ਹਾਂ ਦੇ ਐਕਸੀਡੈਂਟ ਹੁੰਦੇ ਆ, ਮੂਹਰੋਂ ਲਾਈਟਾਂ ਤੇਜ਼ ਪੈਂਦੀਆਂ। ਅਗਰ ਸੜਕ 'ਤੇ ਲਾਈਟਾਂ ਆਸੇ-ਪਾਸੇ ਲੱਗੀਆਂ ਹੋਣ, ਵੱਡੀਆਂ ਲਾਈਟਾਂ, ਤਾਂ ਉਹਦੇ ਨਾਲ ਕਿੰਨਾ ਸਹਾਰਾ ਹੋ ਜੇ, ਐਕਸੀਡੈਂਟ ਹੋਣ ਤੋਂ ਬਚ ਜਾਣਗੇ ਲੋਕ, ਮਰਨ ਤੋਂ ਬਚ ਜਾਣਗੇ। ਅਗਰ ਆਹ ਚੀਜ਼ ਕੰਨੀ ਸਰਕਾਰ ਧਿਆਨ ਦੇ ਦੇ। ਵਿੱਚ ਖਾਣ ਵਾਲੇ ਬਹੁਤ ਬੈਠੇ ਨੇ, ਪਰ ਇੰਨਾ ਵੀ ਨਹੀਂ ਖਾਣਾ ਚਾਹੀਦਾ। ਕੋਈ ਵੀ ਸਰਕਾਰ ਆ ਜੇ, ਬਹੁਤ ਧਿਆਨ। ਜਿਵੇਂ ਰਾਮਪੁਰੇ ਵੀ ਤੁਸੀਂ ਲਾ ਲਓ, ਸਬਜ਼ੀ ਮੰਡੀ ਕੋਲੇ ਵੀ ਬੁਰਾ ਹਾਲ ਆ। ਉਹ ਸੜਕ ਕਦੇ ਪੱਕੀ ਨਹੀਂ ਹੁੰਦੀ, ਨਾ ਹੋਵੇ, ਚਾਂਸ ਹੀ ਨਹੀਂ ਪੱਕੀ ਹੋਣ ਦੇ। ਪਰ ਆਪਣਾ ਮੇਨ ਮੁੱਦਾ ਹੈਗਾ ਕਿ ਜਿਹੜੇ ਪਿੰਡਾਂ ਦੇ ਵਿੱਚ ਲਾ ਲਓ, ਫਿਰਨੀਆਂ ਲਾ ਲਓ, ਫੂਲ ਲਾ ਲਓ, ਭਦੌੜ ਤੱਕ ਲਾ ਲਓ, ਇੱਧਰ ਭਾਈ ਰੂਪਾ ਤੱਕ ਚਾਹੇ ਲਾ ਲਓ, ਕਿ ਲਾਈਟਾਂ ਸਰਕਾਰ ਨੂੰ ਲਵਾਉਣੀਆਂ ਚਾਹੀਦੀਆਂ। ਇੱਧਰ ਧਿਆਨ ਕਿਉਂ ਨਹੀਂ ਜਾਂਦਾ? ਪੈਸਾ ਇਕੱਠਾ ਕਰਨ 'ਤੇ ਲੱਗੇ ਹੋਏ ਨੇ। ਤਾਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ, ਕਮੈਂਟ, ਆਪਦੇ ਪਿੰਡ ਦਾ ਨਾਂ ਜ਼ਰੂਰ ਮੈਂਸ਼ਨ ਕਰਦੇ ਜਾਈਓ, ਤਾਂ ਕਿ ਇਹਨਾਂ ਦੇ ਦਿਮਾਗ 'ਚ ਗੱਲ ਵੜ ਸਕੇ ਕਿ ਆਮ ਮੋਟਰਸਾਈਕਲ, ਵੱਡੀਆਂ ਗੱਡੀਆਂ ਦਾ ਵੀ ਜੇਕਰ ਐਕਸੀਡੈਂਟ ਹੁੰਦਾ, ਉਹ ਜ਼ਿਆਦਾਤਰ ਰਾਤ ਨੂੰ ਹੀ ਹੁੰਦਾ, ਕੋ ਰਾਤ ਨੂੰ ਬਹੁਤ ਥਾਵਾਂ 'ਤੇ ਲਾਈਟਾਂ ਨਹੀਂ ਹੈਗੀਆਂ, ਜਿਹਦੇ ਨਾਲ ਗੱਡੀਆਂ ਦੇ ਲਾਈਟਾਂ ਆਪਸ ਦੇ ਵਿੱਚ ਵੱਜਦੀਆਂ, ਨਾ ਮੂਹਰੇ ਮੋਟਰਸਾਈਕਲ ਵਾਲੇ ਨੂੰ ਦੀਂਹਦਾ, ਗੱਡੀਆਂ ਵੱਡੀਆਂ ਵੱਜਦੀਆਂ ਵਿੱਚ ਆ ਕੇ ਐਕਸੀਡੈਂਟ ਜ਼ਿਆਦਾ ਹੋ ਜਾਂਦੇ ਨੇ। ਜੇ ਆਹ ਚੀਜ਼ ਕੰਨੀ ਸਰਕਾਰ ਧਿਆਨ ਦੇਵੇ ਤਾਂ ਬਹੁਤ ਵਧੀਆ, ਕਿਉਂਕਿ ਆਪਣੇ ਸਾਰਿਆਂ ਦੇ ਨਾਲ ਰਲ ਕੇ ਇਹ ਕੰਮ ਹੋ ਸਕਦਾ। ਤਾਂ ਮੈਂ ਵਾਰ-ਵਾਰ ਬੇਨਤੀ ਕਰਦਾ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਰਹੀਓ ਨਾਲ ਦੀ ਨਾਲ ਹੀ ਵੀਡੀਓ ਦੇਖਣ ਸਾਰ ਹੀ। ਅਗਰ ਆਪਾਂ ਸਾਰੇ ਚਾਹੁੰਦੇ ਹਾਂ ਕਿ ਪਿੰਡਾਂ ਦੇ ਵਿੱਚ ਫੂਲ ਵੀ ਲਾ ਲਓ, ਆਸੇ-ਪਾਸੇ ਜਿੰਨੇ ਵੀ ਪਿੰਡ ਨੇ, ਹੈ ਨਾ, ਕਿ ਉੱਥੇ ਲਾਈਟਾਂ ਵੱਡੀਆਂ ਲੱਗਣੀਆਂ ਚਾਹੀਦੀਆਂ, ਜਿਹਦੇ ਨਾਲ ਚੋਰੀਆਂ ਵੀ ਘੱਟ ਜਾਣਗੀਆਂ, ਐਕਸੀਡੈਂਟ ਵੀ ਹੋਣੋਂ ਘੱਟ ਜਾਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।